ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਜਸਬੀਰ ਸਿੰਘ, ਡਿਵੀਜ਼ਨਲ ਸੈਕਟਰੀ, ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਡਿਵੀਜ਼ਨ ਅੰਮ੍ਰਿਤਸਰ ਤੋਂ। ਅੱਜ ਦੀ ਜਿਹੜੀ ਹੜਤਾਲ ਆ, ਨੌਂ ਜੁਲਾਈ ਦੀ ਜਿਹੜੀ ਦੇਸ਼ ਵਿਆਪੀ ਹੜਤਾਲ, ਸਾਡੇ ਜਨਰਲ ਸੈਕਟਰੀ ਕਾਮਰੇਡ ਐਸ ਐਸ ਮਾਂਦਵਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਜਿਹੜੀ ਹੜਤਾਲ ਆ ਅੱਜ ਦੀ ਕੀਤੀ ਆ। ਤੇ ਸਾਡੀ ਜਿਹੜੀ ਮੰਗ ਆ ਕਿ ਜੀਡੀਐਸ ਨੂੰ ਵੀ ਜਿਹੜਾ ਵਾ ਜਿਹੜਾ ਪੇ ਕਮਿਸ਼ਨ ਆ, ਅੱਠਵਾਂ ਪੇ ਕਮਿਸ਼ਨ ਆ, ਉਹਦੇ ਵਿੱਚ ਸ਼ਾਮਲ ਕੀਤਾ ਜਾਵੇ ਔਰ ਜੀਡੀਐਸ ਨੂੰ ਵੀ ਜਿਹੜਾ ਪੱਕੇ ਮੁਲਾਜ਼ਮਾਂ ਦੀ ਤਰ੍ਹਾਂ ਜਿਹੜੀਆਂ ਸਹੂਲਤਾਂ ਵਾ ਸਾਰੀਆਂ ਉਹ ਦਿੱਤੀਆਂ ਜਾਣ ਔਰ ਸਾਡੀ ਓਲਡ ਪੇ ਕਮਿਸ਼ਨ ਦੇ ਵਿੱਚ ਵੀ ਸਾਨੂੰ ਜਿਹੜਾ ਵਾ ਉਹ ਸਾਡੇ ਸਾਥੀਆਂ ਨੂੰ ਜਿਹੜੀ ਓਲਡ ਪੇ ਕਮਿਸ਼ਨ ਵੀ ਦਿੱਤਾ ਜਾਵੇ ਔਰ ਸਾਡੀ ਗ੍ਰੈਜੂਟੀ ਦੀ ਜਿਹੜੀ ਮੰਗ ਹੈ ਕਿ ਗ੍ਰੈਜੂਟੀ ਵੀ ਸਾਡੀ ਜਿਹੜੀ ਆ ਵਧਾਈ ਜਾਵੇ, ਕਿ ਸਿਰਫ ਸਾਨੂੰ ਸਾਡੇ ਸਾਥੀਆਂ ਨੂੰ ਸਿਰਫ ਡੇਢ ਲੱਖ ਰੁਪਇਆ ਗ੍ਰੈਜੂਟੀ ਮਿਲ ਰਹੀ ਆ ਜਦੋਂ ਸਾਥੀ ਰਿਟਾਇਰ ਹੁੰਦੇ ਆ। ਹਾਂ, ਸਾਡੀ ਜਿਹੜੀ ਮੰਗ ਆ ਕਿ ਸਾਡੀ ਜਿਹੜੀ ਗ੍ਰੈਜੂਟੀ ਆ, ਗ੍ਰੈਜੂਟੀ ਦੇ ਵਿੱਚ ਵਾਧਾ ਕੀਤਾ ਜਾਵੇ, ਸਾਡੇ ਮੈਡੀਕਲ ਜਿਹੜੀਆਂ ਸਹੂਲਤਾਂ ਵਾ ਉਹ ਸਾਡੀਆਂ ਲਾਗੂ ਹੋਣ ਔਰ ਜੀਡੀਐਸ ਨੂੰ ਪੱਕੇ ਮੁਲਾਜ਼ਮਾਂ ਦੀ ਤਰ੍ਹਾਂ ਜਿਸ ਤਰ੍ਹਾਂ ਸਹੂਲਤਾਂ ਮਿਲਦੀਆਂ ਉਹ ਸਾਰੀਆਂ ਦਿੱਤੀਆਂ ਜਾਣ। ਇਹ ਜਿਹੜੀ ਹੜਤਾਲ ਆ ਇੱਕ ਦਿਨ ਦੀ, ਸਾਰੀ ਦੇਸ਼ ਵਿਆਪੀ ਜਿਹੜੀ ਹੜਤਾਲ ਆ, ਸੰਕੇਤਕ ਹੜਤਾਲ ਜਿਹੜੀ ਅੱਜ ਦੀ ਹੋਈ ਆ, ਉਹਦੇ 'ਚ ਸਾਰੇ ਸਾਡੀ ਅੰਮ੍ਰਿਤਸਰ ਡਿਵੀਜ਼ਨ ਦੇ ਸਾਥੀ ਸ਼ਾਮਲ ਹੋਏ ਆ। ਔਰ ਅਗਰ ਇਸ ਹੜਤਾਲ ਦਾ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਸਾਡੇ ਜਨਰਲ ਸੈਕਟਰੀ ਕਾਮਰੇਡ ਐਸ ਐਸ ਮਾਂਦਵਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਵੀ ਉਹਨਾਂ ਦਾ ਨਿਰਦੇਸ਼ ਆਊਗਾ, ਉਹਦੇ ਮੁਤਾਬਕ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਸੰਘਰਸ਼ ਜਿਹੜੀ ਸਾਡੀ ਜਥੇਬੰਦੀ ਕਰਨ ਨੂੰ ਤਿਆਰ ਬਰ ਤਿਆਰ ਬੈਠੀ ਹੈ।
ਮੈਂ ਲਖਵਿੰਦਰਪਾਲ ਸਿੰਘ, All India Postal Postman and M T M Employee Union ਦਾ ਅਸਿਸਟੈਂਟ ਸਰਕਲ ਸੈਕਟਰੀ ਔਰ ਡਿਵੀਜ਼ਨ ਸੈਕਟਰੀ ਅੰਮ੍ਰਿਤਸਰ ਡਿਵੀਜ਼ਨ ਦਾ ਜੀ। ਅੱਜ ਦਾ ਇਹ ਨੌਂ ਜੁਲਾਈ ਦੀ ਜਿਹੜੀ ਹੜਤਾਲ ਹੈ, ਪੂਰੇ ਦੇਸ਼ ਦੇ ਅੰਦਰ ਤਕਰੀਬਨ ਤੀਹ ਕਰੋੜ ਤੋਂ ਵੱਧ ਮਜ਼ਦੂਰ, ਮੁਲਾਜ਼ਮ, ਕਿਸਾਨ ਜਥੇਬੰਦੀਆਂ ਔਰ ਸਾਰੀਆਂ ਤਕਰੀਬਨ ਟ੍ਰੇਡ ਯੂਨੀਅਨਾਂ ਇਹ ਹੜਤਾਲ ਕਰ ਰਹੀਆਂ ਨੇ। ਸਾਡੀ ਪੋਸਟਲ ਡਿਪਾਰਟਮੈਂਟ ਵੱਲੋਂ ਜਿਹੜੀ ਇਹ ਹੜਤਾਲ ਆ, ਉਹਦੀਆਂ ਕੋਈ ਡਿਮਾਂਡਸ ਨੇ, ਜਿਵੇਂ ਕਿ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ, ਇੱਕ ਇੰਡੀਪੈਂਡੈਂਟ ਡਿਲੀਵਰੀ ਸੈਂਟਰ ਡਿਪਾਰਟਮੈਂਟ ਵੱਲੋਂ ਇੱਕ ਨਵਾਂ ਪ੍ਰੋਜੈਕਟ ਪੋਸਟਮੈਨਾਂ ਲਈ ਲਿਆਂਦਾ ਗਿਆ, ਜੋ ਕਿ ਪੋਸਟਮੈਨਾਂ ਨਾਲ ਸਰਾਸਰ ਧੱਕੇਸ਼ਾਹੀ ਆ ਔਰ ਉਹਦੀ ਜਿਹੜੀ ਡਿਲੀਵਰੀ ਆ ਉਹ ਡਿਪਾਰਟਮੈਂਟ ਸਵੇਰੇ ਵੀ ਔਰ ਰਾਤ ਨੂੰ ਵੀ ਕਰਾਉਣਾ ਚਾਹੁੰਦੀ ਆ, ਜੋ ਕਿ ਇੱਕ ਸਰਾਸਰ ਬੇਇਨਸਾਫੀ ਆ। ਇਸ ਤੋਂ ਇਲਾਵਾ ਗ੍ਰਾਮੀਣ ਡਾਕ ਸੇਵਕਾਂ ਨੂੰ ਜਿਹੜਾ ਸੈਂਟਰ ਗਵਰਨਮੈਂਟ ਦੇ ਰੈਗੂਲਰ EMPLOYEE ਦਾ ਅੱਠਵਾਂ ਪੇ ਕਮਿਸ਼ਨ ਬਿਠਾਉਣ ਜਾ ਰਹੇ ਨੇ। ਸਾਡੀ ਇਸ ਹੜਤਾਲ ਰਾਹੀਂ ਇਹੋ ਡਿਮਾਂਡ ਹੈ ਕਿ ਜਿਹੜਾ ਜੀਡੀਐਸ ਨੂੰ ਅੱਠਵੇਂ ਪੇ ਕਮਿਸ਼ਨ 'ਚ ਸ਼ਾਮਲ ਕੀਤਾ ਜਾਵੇ ਔਰ ਉਹਦੀ ਗ੍ਰੈਜੂਟੀ ਘੱਟੋ ਘੱਟ ਜਿਹੜੀ ਆ ਵੀਹ ਲੱਖ ਕੀਤੀ ਜਾਵੇ ਔਰ ਜਿਸ ਤਰੀਕੇ ਨਾਲ ਸੈਂਟਰ ਗਵਰਨਮੈਂਟ ਦੇ ਰੈਗੂਲਰ EMPLOYEE ਨੂੰ ਮੈਡੀਕਲ ਫੈਸਿਲਿਟੀ ਮਿਲਦੀ ਆ, ਉਹ ਜੀਡੀਐਸ ਨੂੰ ਵੀ ਮਿਲਣੀ ਚਾਹੀਦੀ ਆ ਔਰ ਉਹਨਾਂ ਦੇ ਜਿਹੜੇ ਤਨਖਾਹ ਸਕੇਲ ਆ, ਉਹਨਾਂ 'ਚ ਵਾਧਾ ਹੋਣਾ ਚਾਹੀਦਾ। ਇਹ ਅਸ- ਅੱਜ ਦੀ ਜਿਹੜੀ ਇਹ ਹੜਤਾਲ ਹੈ, ਇੱਕ ਜਨਰਲ ਸੰਕੇਤਕ ਹੜਤਾਲ ਹੈ ਇੱਕ ਦਿਨ ਵਾਸਤੇ। ਅਗਰ ਸਰਕਾਰ ਜਾਂ ਵਿਭਾਗ ਫਿਰ ਵੀ ਨਹੀਂ ਮੰਨਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੰਡੈਫੀਨਿਟ ਸਟ੍ਰਾਈਕ ਕੀਤੀ ਜਾਵੇਗੀ।